ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਇੱਕ ਲਈ ਹੈ ਖਾਲੀ ਪਲੇਟ। ਖਾਲੀ ਪਲੇਟ ਦੇ ਵਿੱਚ ਆਪਾਂ ਪਾ ਲਈ ਹੈ ਸੌਂਫ ਤੇ ਨਾਲ ਹੀ ਆਪਾਂ ਪਾਵਾਂਗੇ ਹੁਣ ਜੀਰਾ। ਹਾਂਜੀ, ਹੁਣ ਆਪਾਂ ਇੱਥੇ ਇੱਕ ਆਹ ਵਾਲੀ ਸਾਰੀ ਮੇਜ਼ਰਮੈਂਟ ਰੱਖੀ ਆਪਾਂ ਇਸ ਗਲਾਸੀ ਦੀ, ਤੁਸੀਂ ਜਿਸ ਚੀਜ਼ ਦੀ ਮਰਜ਼ੀ ਕਰ ਸਕਦੇ ਹੋ। ਤੇ ਹੁਣ ਆਪਾਂ ਇੱਕ ਗਲਾਸੀ ਪਹਿਲਾਂ ਲਈ ਸੀ ਸੌਂਫ ਤੇ ਹੁਣ ਆਪਾਂ ਲਵਾਂਗੇ ਇੱਕ ਗਲਾਸੀ ਜੀਰਾ। ਹਾਂਜੀ, ਤੇ ਹੁਣ ਆਪਾਂ ਇੱਕ ਗਲਾਸੀ ਹੀ ਲਵਾਂਗੇ ਅਜਵਾਇਣ। ਇੱਕ ਗਲਾਸੀ ਆਪਾਂ ਲੈ ਲਈ ਹੈ ਅਜਵਾਇਣ। ਹਾਂਜੀ, ਇਹ ਤਿੰਨੇ ਆਪਾਂ ਮਿਸ਼ਰਣ ਹੈ ਜਿਹੜੇ ਤਿੰਨੇ ਆਪਾਂ ਇਸ ਅਕੋਰਡਿੰਗ ਇੱਕੋ ਜਿੱਕੇ ਆਪਾਂ ਇਹਦੇ ਵਿੱਚ ਪਾ ਕੇ ਮੇਜ਼ਰਮੈਂਟ ਲੈ ਕੇ ਆਪਾਂ ਸਾਰੇ ਨਾਪ ਤੋਲ ਦੇ ਬਰਾਬਰ ਰੱਖ ਕੇ ਇਸ ਤਰ੍ਹਾਂ ਆਪਾਂ ਪਾ ਲਏ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕਰਾਂਗੇ ਰੋਸਟ। ਇਹ ਆਪਾਂ ਤਵੇ ਤੇ ਪਾ ਕੇ ਰੋਸਟ ਕਰ ਲੈਣੇ ਆ। ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਇਹਨਾਂ ਦਾ ਪਾਊਡਰ ਬਣਾ ਲੈਣਾ। ਆਪਾਂ ਡਰਾਈ ਰੋਸਟ ਜਿਹਾ ਕਰਾਂਗੇ, ਜ਼ਿਆਦਾ ਵੀ ਨਹੀਂ ਭੁੰਨਣਾਗਾ ਤੇ ਠੀਕ ਠੀਕ ਆਪਾਂ ਭੁੰਨਾਂਗੇ। ਹਾਂਜੀ, ਤਿੰਨਾਂ ਨੂੰ ਹੁਣ ਆਪਾਂ ਇਸ ਤਰ੍ਹਾਂ ਸੈੱਟ ਜਿਹਾ ਕਰ ਲੈਣਾ ਇੱਕੋ ਜਿੱਕਾ ਤੇ ਇਹਨੂੰ ਹੁਣ ਆਪਾਂ ਕਰਾਂਗੇ, ਭੁੰਨਾਂਗੇ। ਇਹਨੂੰ ਐ ਹਲਕਾ ਹਲਕਾ ਆਪਾਂ ਕਰਕੇ ਭੁੰਨਾਂਗੇ, ਜ਼ਿਆਦਾ ਬਲੈਕ ਜਿਹਾ ਨਹੀਂ ਕਰਾਂਗੇ। ਇਹ ਦੇਖੋ, ਹੌਲੀ ਹੌਲੀ ਇਹਨੇ ਭੁੱਜਣਾ ਸ਼ੁਰੂ ਹੋ ਜਾਣਾ, ਇਹਨੇ ਕਿੜ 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 ਜੀ ਕਰਨ ਲੱਗ ਜਾਣਾ। ਜਦੋਂ ਸਮਝੋ ਇਹ ਕਿੜ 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 ਜੀ ਕਰਨ ਲੱਗ ਗਿਆ ਤੇ ਇਹ ਆਪਣਾ ਭੁੰਨਣਾ ਹੋ ਗਿਆ ਸਟਾਰਟ। ਜ਼ਿਆਦਾ ਟਾਈਮ ਨਹੀਂ ਲੱਗਦਾ ਇਸ ਨੂੰ ਭੁੰਨਣ ਤੇ, ਬਹੁਤ ਘੱਟ ਸਮੇਂ ਦੇ ਵਿੱਚ ਇਹ ਭੁੱਜ ਜਾਂਦਾ। ਇਹ ਆਪਾਂ ਬਹੁਤ ਮਤਲਬ ਇਹਦੇ ਬਾਰੇ ਸੁਣਿਆ ਵੀਡੀਓ ਦੇ ਵਿੱਚ, YouTube, Insta, ਜਿੱਥੇ ਵੀ ਆਪਾਂ ਜਿਹੜੀ ਵੀ ਐਪ ਖੋਲ੍ਹਦੇ ਹਾਂ, ਸਾਰੇ ਕਿਤੇ ਵੀ ਮਤਲਬ ਇਹ ਆਈ ਜਾਂਦਾ ਵੀ ਜੇ ਤੁਸੀਂ ਆਪਣਾ ਪੇਟ ਠੀਕ ਰੱਖਣਾ ਚਾਹੁੰਦੇ ਹੋ, ਆਪਣੀ ਬਾਡੀ ਚੁਸਤ ਫੁਰਤ ਰੱਖਣਾ ਚਾਹੁੰਦੇ ਹੋ ਜਾਂ ਤੁਹਾਡੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਘਾਟ ਹੈ, ਇਹਨਾਂ ਚੀਜ਼ਾਂ ਦੇ ਨਾਲ ਪੂਰੀ ਹੋ ਜਾਂਦੀ ਹੈ। ਬਾਕੀ ਜਿਹੜਾ ਮੋਟਾਪਾ ਉਹ ਤਾਂ ਘਟਦਾ ਹੀ ਘਟਦਾ। ਇਹਦਾ ਸੇਵਨ ਕਹਿੰਦੇ ਆਪਾਂ ਨੂੰ ਜ਼ਰੂਰ ਕਰਨਾ ਚਾਹੀਦਾ। ਰੋਟੀ ਖਾ ਕੇ ਇਹ ਜ਼ਰੂਰ ਇੱਕ ਚਮਚਾ ਲੈਣਾ ਚਾਹੀਦਾ, ਸੁਬਾਹ ਔਰ ਸ਼ਾਮ ਦੋਨੋਂ ਟਾਈਮ ਲੈਣਾ ਚਾਹੀਦਾ। ਜੇ ਇਹ ਆਪਾਂ ਕਹਿੰਦੇ ਲੈਂਦੇ ਰਹੀਏ ਤਾਂ ਆਪਣੇ ਸਰੀਰ ਦੇ ਵਿੱਚ ਕੋਈ ਥਕਾਨ ਨਹੀਂ ਰਹਿੰਦੀ, ਕੋਈ ਕਮਜ਼ੋਰੀ ਨਹੀਂ ਰਹਿੰਦੀ ਗੀ ਤੇ ਕਿਸੇ ਕਿਸਮ ਨਾਲ ਆਪਣਾ ਭਾਰਾਪਣ ਨਹੀਂ ਰਹਿੰਦਾ ਗਾ ਬਾਡੀ ਦੇ ਅੰਦਰ, ਪੇਟ ਦੇ ਅੰਦਰ। ਤੇ ਪਹਿਲਾਂ ਵੀ ਅਸੀਂ ਇਹ ਬਣਾਇਆ ਸੀਗਾ, ਉਹ ਅਸੀਂ ਕਰਤਾ ਖਤਮ ਤੇ ਹੁਣ ਅਸੀਂ ਦੁਬਾਰਾ ਬਣਾਉਣ ਲੱਗੇ ਹਾਂ। ਬਹੁਤ ਫਰਕ ਪੈਂਦਾ ਇਹ ਲੈਣ ਦੇ ਨਾਲ।
ਜਦੋਂ ਵੀ ਇਹ ਮਿਸ਼ਰਣ ਖਤਮ ਹੋ ਜਾਂਦਾ, ਅਸੀਂ ਉਹਦੀ ਫੇਰ ਦੁਬਾਰਾ ਬਣਾ ਲੈਂਦੇ ਹਾਂ। ਬਾਕੀ ਜੇ ਦਹੀਂ ਵਗੈਰਾ, ਲੱਸੀ ਵਗੈਰਾ 'ਚ ਪਾ ਕੇ ਵੀ, ਲੱਸੀ ਦਹੀਂ ਦੇ ਵਿੱਚ ਪਾ ਕੇ ਵੀ ਇਹ ਪੀਤਾ ਜਾਵੇ, ਉਹਦੇ ਲਈ ਵੀ ਇਹ ਬੈਨੀਫਿਟ ਹੈ। ਬਹੁਤ ਟੇਸਟੀ ਲੱਗਦੀ ਹੈ ਲੱਸੀ ਹੋਈ, ਦਹੀਂ ਹੋਈ, ਰਾਇਤਾ ਬਣਾਈਏ ਆਪਾਂ, ਕਿਸੇ ਦੇ ਵਿੱਚ ਵੀ ਇਹਨੂੰ ਐਡ ਕਰ ਲਈਏ ਤਾਂ ਬੜਾ ਹੀ ਟੇਸਟੀ ਲੱਗਦਾ। ਬਣਾਉਣ 'ਤੇ ਕੁਛ ਟਾਈਮ ਵੀ ਨਹੀਂ ਲੱਗਦਾ, ਬੜੀ ਜਲਦੀ ਬਣ ਕੇ ਰੈਡੀ ਹੋ ਜਾਂਦਾ। ਬਸ ਇੱਕ ਥੋੜ੍ਹਾ ਜਿਹਾ ਆਪਾਂ ਨੂੰ ਉਹੀ ਹੁੰਦਾ ਹੈਗਾ ਵੀ ਆਪਾਂ ਭੁੱਲ ਜਾਂਦੇ ਹਾਂ ਬਣਾਉਣਾ ਕਦੇ, ਆਪਾਂ ਆਪਣੇ ਵਿੱਚ ਐਂ ਹੁੰਦਾ ਵੀ ਚੱਲ ਬਣਾ ਲਾਂਗੇ, ਬਣਾ ਲਾਂਗੇ, ਘੋਲ ਜਿਹੀ ਹੋ ਜਾਂਦੀ ਹੈਗੀ। ਬਾਕੀ ਇਹ ਤਾਂ ਆਪਣੇ ਵੱਡੇ ਬਜ਼ੁਰਗ ਵੀ ਕਹਿੰਦੇ ਹੁੰਦੇ ਸੀ, ਪੇਟ ਦਰਦ ਕਰਦਾ, ਥੋੜ੍ਹੀ ਜਮੈਣ ਲੈ ਲਓ, ਸੌਂਫ ਲੈ ਲਓ, ਜੇ ਐਸਿਡ ਬਣਿਆ ਹੋਇਆ ਜੀਰਾ ਲੈ ਲਓ। ਤੇ ਸਾਡੇ ਘਰਾਂ 'ਚ ਤਾਂ ਹਲੇ ਵੀ ਇਹ ਗੱਲ ਹੈਗੀ ਹੈ ਵੀ ਹਾਂ ਬਈ ਜੇ ਪੇਟ ਦਰਦ ਕਰਦਾ ਤਾਂ ਲੈ ਲਓ ਜਮੈਣ, ਸੌਂਫ ਦਾ ਪਾਣੀ ਉਬਾਲ ਕੇ ਪੀ ਲਓ। ਜੇ ਕਿਸੇ ਨੂੰ ਐਸਿਡ ਬਣਿਆ, ਇੱਕ ਚਮਚਾ ਜੀਰਾ ਲੈ ਲਓ, ਕੋਸਾ ਪਾਣੀ ਪੀ ਲਓ ਉੱਤੋਂ ਦੀ, ਇਹਦੇ ਨਾਲ ਜਿਹੜਾ ਐਸਿਡ ਠੀਕ ਹੋ ਜਾਊਗਾ। ਤੇ ਇਹ ਤਿੰਨੇ ਚੀਜ਼ਾਂ ਹੀ ਆ ਜਿਹੜੀਆਂ, ਤਿੰਨਾਂ ਚੀਜ਼ਾਂ ਦਾ ਨਾਲ ਹੀ ਆਪਾਂ ਨੂੰ ਬੋਡੀ ਨੂੰ ਰਾਮਬਾਣ ਮਿਲਣਾ, ਇੱਕ ਤਰ੍ਹਾਂ ਦਾ ਇਲਾਜ ਹੈ ਇਹ, ਘਰ ਦਾ ਇਲਾਜ ਹੈ, ਘਰੇਲੂ ਇਲਾਜ ਹੈ। ਹਰੇਕ ਪਾਸਿਓਂ ਹੀ ਇਸ ਦੀ ਜਿਹੜੇ ਬੈਨੀਫਿਟ ਮਿਲਣੇ ਆ। ਤੇ ਸੋ ਆਪਾਂ ਬਣਾਉਣ ਲੱਗੇ ਆ। ਤਕਰੀਬਨ ਤਕਰੀਬਨ ਆਪਣਾ ਜਿਹੜਾ ਜੀਰਾ ਹੈਗਾ, ਸੌਂਫ ਹੈ, ਜਮੈਣ ਹੈ, ਰੋਸਟ ਹੋ ਚੁੱਕੇ ਨੇਗੇ। ਹੁਣ ਆਪਾਂ ਇਹਨਾਂ ਨੂੰ ਇੱਕ ਵਾਰੀ ਗੈਸ ਨੂੰ ਕਰਾਂਗੇ ਬੰਦ। ਜਿਹੜਾ ਸਾਰਾ ਮਿਸ਼ਰਣ ਹੈ ਇਹਨੂੰ ਆਪਾਂ ਪਲੇਟ ਦੇ ਵਿੱਚ ਕੱਢ ਲਾਂਗੇ। ਇਸੇ ਤਰ੍ਹਾਂ ਹੀ ਇਹਨੂੰ ਠੰਡਾ ਕਰਾਂਗੇ, ਥੋੜ੍ਹੀ ਜਿਹੀ ਹਵਾ ਜਿਹੀ ਲਵਾ ਕੇ ਇਹਨੂੰ ਚੰਗੀ ਤਰ੍ਹਾਂ ਠੰਡਾ ਕਰਕੇ ਫਿਰ ਆਪਾਂ ਇਹਦਾ ਪਾਊਡਰ ਬਣਾ ਲਾਂਗੇ। ਗਰਮ ਗਰਮ ਦਾ ਤਾਂ ਪਾਊਡਰ ਵੀ ਨਹੀਂ ਬਣਦਾ ਤੇ ਬਣਾਉਣਾ ਵੀ ਨਹੀਂਗਾ। ਹੁਣ ਇਹਨੂੰ ਆਪਾਂ ਇਸੇ ਤਰ੍ਹਾਂ 5-7 ਮਿੰਟ ਇਸੇ ਤਰ੍ਹਾਂ ਇਹਦੀ ਹਵਾ ਜਿਹੀ ਨਿਕਲ ਜਾਂਦੀ ਹੈ, ਥੋੜ੍ਹਾ ਜਿਹਾ ਠੰਡਾ ਹੋ ਜਾਣ ਦਿਓ, ਫਿਰ ਆਪਾਂ ਇਹਨੂੰ ਜੱਗ ਦੇ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੇ। ਮੈਂ ਵੀ ਬੜੇ ਦਿਨਾਂ ਤੋਂ ਸੋਚੀ ਜਾਂਦੀ ਸੀ ਬਣਾਉਣਾ ਬਣਾਉਣਾ ਬਣਾਉਣਾ, ਪਰ ਕਈ ਵਾਰੀ ਬਸ ਮਨ ਦੇ ਵਿੱਚ ਆਉਂਦਾ ਸੀ ਬਣਾਉਣੇ ਆ, ਪਰ ਫਿਰ ਭੁੱਲ ਜਾਂਦੇ ਸੀਗੇ। ਅੱਜ ਸਮਾਂ ਕੱਢ ਕੇ ਜਲਦੀ ਜਲਦੀ ਬਣਾਇਆ ਵੀ ਇਹ ਤਾਂ ਬਣਾਉਣ ਵਾਲੀ ਚੀਜ਼ ਹੈ ਤੇ ਇਹਦੇ ਨਾਲ ਬਹੁਤ ਹੀ ਬੈਨੀਫਿਟ ਮਿਲਦਾ ਸਰੀਰ ਦੇ ਵਿੱਚ, ਕੋਈ ਥਕਾਵਟ ਨਹੀਂ ਆਉਂਦੀ ਗੀ, ਕਿਸੇ ਕਿਸਮ ਦਾ ਕੋਈ ਆਲਸ ਜਿਹਾ ਨਹੀਂ ਆਉਂਦਾ ਗਾ, ਹਰ ਇੱਕ ਪਾਸਿਓਂ ਤੰਦਰੁਸਤ ਤੇ ਚੁਸਤ ਫੁਰਤ ਰਹੀਦਾ। ਲਓ ਜੀ, ਆਪਣਾ ਜਿਹੜਾ ਇਹ ਮਿਸ਼ਰਣ ਹੈ ਠੰਡਾ ਹੋ ਚੁੱਕਿਆ। ਹੁਣ ਆਪਾਂ ਇਹਨੂੰ ਜੱਗ ਦੇ ਵਿੱਚ ਕੱਢਾਂਗੇ, ਜੱਗ ਦੇ ਵਿੱਚ ਪਾ ਕੇ ਇਹਨੂੰ ਕਰਾਂਗੇ ਗ੍ਰਾਈਂਡ ਤੇ ਫਿਰ ਇਹ ਆ ਜਾਊਗਾ ਪਾਊਡਰ ਫਾਰਮ ਦੇ ਵਿੱਚ, ਹੋ ਜਾਊਗਾ ਰੈਡੀ। ਲਓ ਜੀ, ਗ੍ਰਾਈਂਡਰ ਦੇ ਵਿੱਚ ਆਪਾਂ ਪਾ ਲਿਆ ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਗ੍ਰਾਈਂਡ।
ਇੱਥੇ ਹੁਣ ਆਪਾਂ ਜਦੋਂ ਢੱਕਣ ਚੱਕ ਕੇ ਖੋਲ੍ਹ ਕੇ ਦੇਖਿਆ ਤਾਂ ਆਪਣਾ ਪਾਊਡਰ ਹੈ ਜਿਹੜਾ ਬਣ ਕੇ ਬਿਲਕੁਲ ਰੈਡੀ ਹੋ ਚੁੱਕਿਆ ਸੀ, ਬਹੁਤ ਵਧੀਆ ਤਿਆਰ ਹੋ ਚੁੱਕਿਆ ਸੀ।
ਲਓ ਜੀ, ਗ੍ਰਾਈਂਡ ਕਰਨ ਤੋਂ ਬਾਅਦ ਜੀਰਾ ਪਾਊਡਰ ਆਪਣਾ ਬਣ ਗਿਆ, ਬਹੁਤ ਵਧੀਆ ਪਾਊਡਰ ਦੀ ਫਾਰਮ ਦੇ ਵਿੱਚ ਹੋ ਗਿਆ ਤਿਆਰ। ਤੇ ਹੁਣ ਆਪਾਂ ਇਹਨੂੰ ਕੱਚ ਦੇ ਕੰਟੇਨਰ ਦੇ ਵਿੱਚ ਕੱਢ ਲੈਣਾ ਹੈਗਾ। ਤੇ ਲਓ ਜੀ, ਫਿਰ ਹੁਣ ਆਪਾਂ ਪਾਉਣੇ ਕੱਚ ਦੇ ਕੰਟੇਨਰ ਦੇ ਵਿੱਚ ਇਹ ਸਾਰਾ ਮਿਸ਼ਰਣ।
ਹਾਂਜੀ, ਆਪਾਂ ਇੱਕ ਸ਼ੀਸ਼ੀ ਲੈ ਲਈ ਹੈ ਕੱਚ ਦੀ ਛੋਟੀ ਜਿਹੀ, ਜਿੰਨਾ ਕੁ ਆਪਣਾ ਪਾਊਡਰ ਬਣਿਆ ਆਪਾਂ ਉਸ ਦੇ ਅਕੋਰਡਿੰਗ ਸ਼ੀਸ਼ੀ ਲੈ ਲਈਏ। ਤੇ ਹੁਣ ਆਪਾਂ ਜਿਹੜਾ ਸਾਰਾ ਪਾਊਡਰ ਹੈ ਇਹਦੇ ਵਿੱਚ ਆਪਾਂ ਇੱਕ ਇੱਕ ਕਰਕੇ ਚਮਚਾ ਪਾ ਦੇਣਾ ਹੈਗਾ। ਏਅਰ ਟਾਈਟ ਆਪਾਂ ਇਹਨੂੰ ਕਰ ਦਾਂਗੇ ਤਾਂ ਕਿ ਇਹ ਜਿਹੜਾ ਇਹਦੇ ਵਿੱਚ ਸਿਲਣ ਜਿਹੀ ਨਾ ਆਵੇ। ਹੁਣ ਸਰਦੀਆਂ ਦਾ ਮੌਸਮ ਆ ਗਿਆ ਤੇ ਸਰਦੀਆਂ ਦੇ ਮੌਸਮ ਦੇ ਵਿੱਚ ਆਪਾਂ ਨੂੰ ਹਰੇਕ ਚੀਜ਼ ਏਅਰ ਟਾਈਟ ਹੀ ਕਰਕੇ ਰੱਖਣੀ ਪੈਂਦੀ ਹੈ। ਜੇ ਮਾੜੀ ਮੋਟੀ ਵੀ ਖੁੱਲ੍ਹੀ ਰਹਿ ਜੇ ਤਾਂ ਸਾਰੀ ਸਲਾਬੀ ਜਿਹੀ ਜਾਂਦੀ ਹੈ। ਇਸ ਕਰਕੇ ਆਪਾਂ ਨੂੰ ਇਹ ਸਾਰਾ ਮਿਸ਼ਰਣ ਹੈ ਜਿਹੜਾ ਤਿਆਰ ਕਰਕੇ ਇਹਦੇ ਵਿੱਚ ਕੰਟੇਨਰ ਦੇ ਵਿੱਚ ਪਾ ਲੈਣਾ ਚਾਹੀਦਾ ਤੇ ਆਪਾਂ ਪਾ ਤਾ ਹੈਗਾ। ਇਹਨੂੰ ਹੁਣ ਆਪਾਂ ਏਅਰ ਟਾਈਟ ਕਰਕੇ ਰੱਖ ਦੇਣਾ। ਜਦੋਂ ਮਰਜ਼ੀ ਆਪਣਾ ਦਿਲ ਹੋਵੇ ਆਪਾਂ ਦਹੀਂ 'ਚ, ਲੱਸੀ 'ਚ, ਰਾਇਤੇ 'ਚ, ਕਿਸੇ ਵੀ ਚੀਜ਼ 'ਚ ਆਪਾਂ ਯੂਜ਼ ਕਰ ਸਕਦੇ ਹਾਂ। ਜਾਂ ਆਪਾਂ ਜਿਹੜਾ ਆਪਾਂ ਦੱਸਿਆ ਤੁਹਾਨੂੰ ਵੀ ਆਪਣਾ ਮੋਟਾਪਾ ਘਟਾਉਂਦਾ, ਆਪਣੀ ਬਾਡੀ ਤੰਦਰੁਸਤ ਰਹਿੰਦੀ ਹੈ, ਇਹਦੇ ਚੁਸਤ ਫੁਰਤ ਰਹਿੰਦੇ ਹਾਂ ਇਹਦੇ ਨਾਲ। ਅਤੇ ਉਸ ਵਾਸਤੇ ਤਾਂ ਆਪਾਂ ਇੱਕ ਚਮਚ ਸੁਬਾਹ, ਇੱਕ ਚਮਚ ਸ਼ਾਮ ਨੂੰ ਜ਼ਰੂਰ ਲੈਣਾ ਹੀ ਲੈਣਾ। ਰੋਟੀ ਖਾ ਕੇ ਆਪਾਂ 10-15 ਮਿੰਟਾਂ ਬਾਅਦ ਹੀ ਗੁਨਗੁਨੇ ਜਿਹੇ ਪਾਣੀ ਨਾਲ ਲੈ ਲੈਣਾ ਤਾਂ ਕਿ ਆਪਾਂ ਨੂੰ ਇਹਦੇ ਵੱਧ ਤੋਂ ਵੱਧ ਬੈਨੀਫਿਟ ਮਿਲਣ। ਤੇ ਇੱਥੇ ਹੀ ਆਪਾਂ ਕਰਦੇ ਹਾਂ ਵੀਡੀਓ the and. Video ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬਾਕੀ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਚਲੋ ਜੀ, ਮੇਰੇ ਵੱਲੋਂ ਤਦ ਤੱਕ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।